ਗੋਰਪ੍ਰੀਤ ਸਿੰਘ ਸ਼ਾਨਾ ਕਾਉਂਸਲਰ ਪ੍ਰੇਮਨਗਰ ਤਾਰਾਸ람 ਸਾਡੇ ਅੱਜ ਇੱਥੇ ਸਾਰੇ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਨੇ ਅਸੀਂ ਅੱਜ ਨਸ਼ੇ ਦੇ ਖਿਲਾਫ ਅੱਜ ਇਹ ਮੀਟਿੰਗ ਕੀਤੀ ਸਾਰੇ ਮਹੱਲੇ ਵਾਲਿਆਂ ਨੇ ਸਾਡੇ ਪਰਸੋਂ ਇੱਕ ਮੁੰਡਾ सनी ਜੀ ਜੀ ਨਸ਼ੇ ਕਰਕੇ ਸਾਡੇ ਡੈਥ ਹੋ ਗਿਆ ਅੱਜ ਇਹ ਮਹੱਲੇ ਚ ਸਾਡੀ ਚੌਥੀ ਡੈਥ ਹੋ ਗਈ ਏ ਸਾਡੇ ਇੱਥੇ ਮਹੱਲੇ ਦੇ ਵਿੱਚ 5 6 ਬੰਦੇ ਨੇ ਜਿਹੜੇ ਮੁੰਡੇ ਨੇ ਉਹ ਇੱਥੇ ਨਸ਼ਾ ਵੇਚ ਰਹੇ ਨੇ ਤੇ ਪੁਲਿਸ ਜਿਹੜੀ ਉਹਨਾਂ ਤੇ ਦੋ ਤਿੰਨ ਵਾਰੀ ਪਰਚਾ ਵੀ ਕਰ ਚੁੱਕੀ ਏ ਪਰ ਉਹ ਆ ਤੇ ਬੰਦੇ ਸੁਧਰਦੇ ਨਹੀਂ ਅੱਜ ਅਸੀਂ ਮਹੱਲੇ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਕਿ ਅਸੀਂ ਵੱਧ ਚੜ ਕੇ ਉਹਨਾਂ ਦਾ ਵਿਰੋਧ ਕਰਕੇ ਤੇ ਉਹਨਾਂ ਨੂੰ ਇਥੋਂ ਮਹੱਲੇ ਚੋਂ ਅਸੀਂ ਕੋਸ਼ਿਸ਼ੇ ਕਰਾਂਗੇ ਬਾਹਰ ਕੀਤਾ ਜਾਵੇਗਾ ਤੇ ਸਾਡੇ ਪੁਲਿਸ ਪੁਲਿਸ ਵਾਲੇ ਤੇ ਸਾਦੂ ਇੰਨਾ ਸਹਿਯੋਗ ਨਹੀਂ ਰਿਹਾ ਦਿੰਦੀ ਕਿ ਜਨਾਇ ਦੇਣਾ ਚਾਹੀਦਾ ਸਾਡੇ ਸਾਰੇ ਮਹੱਲੇ ਦੇ ਨੇ 3-4 ਮੁੰਡੇ ਨੇ ਅਸੀਂ ਇਹਨਾਂ ਨੂੰ ਸਾਲ ਦੇ ਉਹ ਸਾਲ ਤੋਂ ਸਮਝਾਉਂਦਿਆਂ ਵੀ ਹੋ ਗਿਆ ਵਾ ਅਸੀਂ ਇੱਥੇ ਮਹੱਲੇ ਵਿੱਚ ਕੈਮਰੇ ਵੀ ਲਾਏ ਗਏ ਨੇ ਸਾਰਿਆਂ ਨਾਲ ਮਿਲ ਕੇ ਪਰ ਉਹ ਹੁਣ ਸਾਡੇ ਆਊਟਸਾਈਡਰ ਬਾਹਰ ਜਾ ਕੇ ਇਹ ਨਸ਼ਾ ਵੇਚ ਰਹੇ ਨੇ ਪਰ ਉਹ ਜਿੱਥੇ ਵੀ ਵੇਚਣ ਦੇ ਨੇ ਉਹ ਵੀ ਸਾਡੇ ਕੰਬਲ ਸਾਡੇ ਬਸਰੀਕ ਨੇ ਇੱਥੋਂ ਦੇ ਰਹਿਣ ਵਾਲੇ ਅਸੀਂ ਕਹਿੰਦੇ ਆਂ ਕਿ ਇਹਨਾਂ ਦਾ ਇਹ ਖਾਤਮਾ ਕੀਤਾ ਜਾਵੇ ਜਾਂ ਇਹਨਾਂ ਦੇ ਘਰ ਤੇ ਤਾਲੇ ਲਾਏ ਜਾਣ ਜਿਹੜੇ ਨਸ਼ਾ ਵੇਚਦੇ ਨੇ ਆਪਣੇ ਨਹੀਂ ਆਪ ਤੁਸਰਾ ਦੇ ਕੰਮ ਨਹੀਂ ਕਰਦੇ ਤੁਹਾਡੇ ਵੱਲੋਂ ਉਤਾਰ ਵੀ ਅਸੀਂ ਜੋ ਵੀ ਹੋਏਗੀ ਜਿੰਨਾ ਵੱਧ ਤੋਂ ਵੱਧ ਸਖਤੀ ਕੀਤੀ ਜਾਏਗੀ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗਾ ਵੀ ਪਹਿਲਾਂ ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਨਹੀਂ ਤੇ ਫਿਰ ਅਸੀਂ ਉਹਨਾਂ ਨੂੰ ਮੱਲੇ ਦੇ ਵਿੱਚ ਵਿੱਚ ਨਹੀਂ ਬੜਨਦੇ ਆਂ ਇਹ ਮੱਲੇ ਜੀ ਆਪਣਾ ਨਾਮ ਲਾਜੋ ਆਪਣੀ ਮਾਰੀ ਲਾਜੋ ਤੀਰ ਜੀ ਵਰਮਾ ਵਾਰਡ ਨੰਬਰ 14 ਤੋਂ ਸਭ ਤੋਂ ਪਹਿਲਾਂ ਮੈਂ মিডিਆ ਦਾ ਧੰਨਵਾਦ ਕਰਨਾ ਚਾਹਾਂਗਾ ਮੈਂ মিডিਆ ਦੇ ਜ਼ਰੀਏ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜੋ ਜੇ ਤੁਸੀਂ ਆਪਣੇ ਆਪ ਨੂੰ ਸੁਧਾਰ ਸਕਦੇ ਹੋ ਠੀਕ ਹੈ ਨਹੀਂ ਸੁਧਾਰਨੇ ਤਾਂ ਹੀ ਸੁਧਾਰ ਸਕਦੇ ਆਂ ਮਹੱਲੇ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ ਤੇ ਜਿਹੜੇ ਆਊਟਸਾਈਡ ਆਂਦੇ ਨੇ ਜੇ ਰਾਤ ਨੂੰ ਕਿਤੇ ਲੱਭ ਗਏ ਉਹਨਾਂ ਨੂੰ ਬਣ ਕੇ ਨਾ ਕੁੱਟਾਂਗੇ ਕਿ ਯਾਦ ਰੱਖਾਂਗੇ ਮੈਂ ਪੁਲਿਸ ਨੂੰ ਵੀ ਵਾਰਨਿੰਗ ਦੇਣਾ ਚਾਹਨਾ ਪੁਲਿਸ ਨੂੰ ਵਾਰਨ ਕਰਨਾ ਚਾਹਨਾ ਐਸਐਸਪੀ ਬਡਾਲਾ ਨੂੰ ਵਾਰਨ ਕਰਨਾ ਚਾਹਨਾ ਸਿਟੀ ਪੁਲਿਸ ਸਟੇਸ਼ਨ ਐਸਐਚਓ ਸਾਹਿਬ ਨੂੰ ਵਾਰਨ ਕਰਨਾ ਚਾਹਨਾ ਕਿ ਮਹੱਲੇ ਦੇ ਵਿੱਚ ਨਸ਼ਾ ਵੇਚਣ ਵਾਲੇ ਦੀ ਦਾਗ ਵੱਧਣ ਦੀ ਆ ਇਹਨਾਂ ਨੂੰ ਨੱਥ ਪਾਈ ਜਾਵੇ ਇਨਾ ਨੂੰ ਰੋਕਿਆ ਜਾਵੇ ਤਾਂ ਕਿ ਜਿਨ੍ਹਾਂ ਦੇ ਉੱਤੇ ਪਰਚੀ ਹੋਏ ਦੇ ਨੇ ਉਹਨਾਂ ਦੀ ਵੀ ਸਕ੍ਰੀਨਿੰਗ ਕੀਤੀ ਜਾਵੇ ਦੁਆਰਾ ਤੋਂ ਉਹਨਾਂ ਦੇ ਘਰ ਸਰਚ ਕੀਤਾ ਜਾਵੇ ਜਿੱਥੇ ਨਸ਼ਾ ਫਿਲਦਾ ਉਹਨਾਂ ਦੇ ਦੁਆਰਾ ਪਰਚਾ ਪਾਇਆ ਜਾਵੇ ਮੈਂ ਪੂਰੇ ਮਹੱਲੇ ਵਾਸੀਆਂ ਦੇ ਨਾਲ ਖੜਾ ਵਾਂ ਪੂਰੇ ਮਹੱਲੇ ਦੀ ਮੀਟਿੰਗ ਕੀਤੀ ਗਈ ਆ ਅਸੀਂ ਸਾਰੇ ਮਿਲ ਕੇ ਇਕੱਠਾ ਹੋ ਕੇ ਨਸ਼ੇ ਦੇ ਵਿਰੁੱਧ ਅਸੀਂ ਕੰਮ ਕਰ ਰਹੇ ਹਾਂ ਨਹੀਂ ਇਹੋ ਜੀ ਐਸ ਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਆਊਗਾ ਜੇ ਇਹੋ ਜੀ ਪੋਜੀਸ਼ਨਾਂ ਰੁਕਣੇ ਰਹਾਂਦਾ ਮੈਂ ਮੀਡੀਆ ਜੇ ਫੇਰ ਦੇਣਾ ਚਾਹੁੰਦਾ ਵਾ ਜਿਹੜਾ ਕੋ ਨਸ਼ੇ ਦੇ ਵਿਰੁੱਧ ਆਏਗਾ ਸਭ ਤੋਂ ਪਹਿਲੇ ਉਹਨੂੰ ਤਾਂ ਬੋਲੋ ਹੋਏ ਹੋ ਜੇ ਚਾਰ ਪੰਜ ਬੰਦੇ ਸਾਡੇ ਮਲੇ ਕੰਮ ਕਰਦੇ ਨੇ ਤੇ ਇਹ ਬੰਦੇ ਕਿਦੇ ਇਹਨਾਂ ਨੂੰ ਕੜੀ ਕੜੀ ਸਜ਼ਾ ਮਿਲੇ ਤੇ ਹੋਰ ਕਿਸੇ ਨੇ ਇਹੋ ਜਿਹਾ ਪਾਪ ਨਾ ਜਿਹੜਾ ਮਰਨਾ ਹੋ ਗਿਆ ਬਹੁਤ ਖਤਰਨਾਕ ਆਪੇ ਸਾਡੇ ਮਲੇ ਆ ਪੰਜ ਬੰਦੇ ਕੰਮ ਆ ਜਿਹੜਾ ਤੇ ਨਸ਼ਾ ਬਿਲਕੁਲ ਖਤਮ ਹੋ ਜਾਏਗਾ ਇਹ ਨਸ਼ਾ ਤਿੰਨ ਚਾਰ ਸਾਲ ਹੋਏ ਚੱਲਣ ਰਿਹਾ ਇੱਥੇ ਤੇ ਇਹ ਮੁਰਦੇ ਨਹੀਂ ਪੇ ਕਿਸੇ ਦੀ ਪਰਵਾਹ ਨਹੀਂ ਕਰਦੇ ਜਿਹੜੇ ਵੇਚਣ ਵਾਲੇ ਵੱਖਰੇ ਨੇ ਤੇ ਪੀਣ ਵਾਲੇ ਵੱਖਰੇ ਨੇ ਠੀਕ ਹੈ ਇਹਨਾਂ ਨੂੰ ਕੜੀ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਟਾਡਾ ਕੰਮ ਬਹੁਤ ਖਰਾਬ ਹੋ ਗਿਆ ਮੇਰੇ ਦੋ ਜੁੜੇ ਪੁੱਤਰਿਆ ਨਿੱਕੇ ਜਿਹੇ ਕੰਮ ਖਰਾਬ ਹੋ ਗਿਆ ਮੈਨੂੰ ਨਿਸ਼ਾਬ ਮਿਲਣਾ ਚਾਹੀਦਾ ਬਸ ਕਦੋਂ ਦਿੱਤ ਹੋਈ ਤਾਂ ਵੀਰਵਾਰ 22 ਤਰੀਕ ਨੂੰ ਡੇਢ ਘੰਟੇ ਨਿਗਾਹਣ ਕੇ ਮੁੰਡਾ ਮੇਰਾ ਘਰ ਕਿੰਨੀ ਮਰੀ ਜਾਂਦਾ ਚਾਹੀਓਂ ਚੁੱਕਿਆ ਹਸਤਾ ਲੈ ਗਏ ਆ 39 ਸਾਲ ਆ ਚਲੋ ਕੋ